ਮੂੰਹ ਚੱਕ ਕੇ
ਜੇ ਤਾਂ ਫਲ ਪਾਉਣਾ ਠੀਕ ਹੈ, ਨਹੀਂ ਅੰਬ ਮੇਰਾ ਵਾਪਸ ਕਰੋ।
ਬਾਬਾ ਨਹੀਂ, ਨਹੀਂ ਬਾਬਾ।
ਆਪਾਂ ਕਰ ਲਾਂਗੇ ਢਾਹ ਭੰਨ। ਟੇਕ ਮੱਥਾ।
ਨਿਗਾਹ ਰੱਖੋ ਬਾਬਾ।
ਹਾਂ ਬੱਚਾ, ਦੱਸ ਕੀ ਗੱਲ ਹੈ?
ਬਾਬਾ, ਜਿਹੜਾ ਤੂੰ ਫਲ ਪਾਇਆਗਾ, ਇਹ ਕੱਲੀ ਨੇ ਬਹਿ ਕੇ ਖਾਣਾਗਾ?
ਹਾਂ। ਇਹ ਫਲ, ਹਾਂ, ਇਹ ਹੁਕਮ ਹੋਇਆ ਨਾ ਆਪਾਂ ਨੂੰ ਬਾਬੇ ਗਿੱਟਲ ਦਾਸ ਵੱਲੋਂ।
ਇਹ ਕਿਹੜਾ ਹੁਕਮ ਵੀ ਜਿਹੜਾ ਕੱਲੀ ਨੇ ਬਹਿ ਕੇ ਖਾਣਾਗਾ?
ਤੂੰ ਅੰਬ ਖਾਣੇ ਕਿ ਪੇੜ ਗਿਣਨੇ ਆ?
ਉਹ ਬਾਬਾ, ਮੈਂ ਮੁੰਡਾ ਕਿਵੇਂ ਹੋਊ ਜੇ ਕੱਲੀ ਬਹਿ ਕੇ ਖਾਊਗੀ?
ਉਹ ਬਾਬਿਆਂ ਨੇ ਕਹਿਤਾ ਵੀ ਤਿੰਨ ਚੌਂਕੇ ਇੱਥੇ ਭਰ ਕੇ ਜਾਓ, ਤੁਹਾਡੇ ਮੁੰਡਾ ਹੋਊ ਪੱਕਾ।
ਨਾ ਬਾਬਾ, ਐਂ ਚੌਂਕੀ ਭਰਦੇ ਜੀ।
ਫੇਰ ਬੱਚਾ ਕਿੱਥੋਂ ਭਾਲਦੇ ਹੋ?
ਸਾਡਾ ਮੈਨੂੰ ਤਾਂ ਬਾਬਾ ਇਹਦਾ ਫਰਾਡ ਲੱਗਦਾਗਾ। ਕਦੇ ਪੈਸੇ ਮੰਗੀ ਜਾਂਦਾ, ਕਦੇ ਕੁਛ ਕਰੀ ਜਾਂਦਾ।
ਇੱਕ ਤਾਂ ਫਲ ਪਤਾ ਨਹੀਂ ਫੜਾਓ। ਚਲੋ।
ਉਹ ਇੱਕੋ ਹੀ ਫਲ ਪਾਇਆਗਾ। ਉਹ ਤਾਂ
ਘਬਰਾ ਨਾ ਬੱਚਾ, ਘਬਰਾ ਨਾ। ਅਰੇ ਹੋ ਜੂ ਹੱਲ। ਲੈ ਵੀ ਬੱਚਾ, ਗੱਲ ਇੰਨੀ ਹੈ, ਸੋਨੂੰ ਸੁੱਖ ਲੱਗਣੀ ਹੈ, ਤਿੰਨ ਤਾਂ ਚੌਂਕੀਆਂ ਭਰ ਗਈਆਂ ਇੱਥੇ। ਤਿੰਨ ਚੌਂਕੀਆਂ ਭਰ ਕੇ। ਨਾ ਕੋਈ ਨਹੀਂ, ਜੇ ਹੁਣ ਆ ਗਿਆ, ਕੋਈ ਨਹੀਂ, ਆਪਣਾ ਬੱਚਾ ਆ ਗਿਆ, ਕੋਈ ਗੱਲ ਨਹੀਂ, ਆ ਗਿਆ ਇੱਕ ਵਾਰੀ, ਕੋਈ ਗੱਲ ਨਹੀਂ, ਅਗਲੀ ਵਾਰ ਆਉਣਾ ਜਿਹਦੀ ਮਰਜ਼ੀ ਹੈ। ਜੇ ਇਹਨੇ ਕੰਮ ਧੰਦਾ ਹੁੰਦਾ, ਹੁਣ ਬੰਦੇ ਤਾਂ ਦੇਖ ਬਾਹਰ ਅੰਦਰ ਜਾਂਦੇ ਨੇ, ਕੰਮ ਧੰਦਾ ਕਰਦੇ ਨੇਗੇ। ਤੂੰ ਕੱਲੀ ਆ ਜੀਂ, ਕੋਈ ਨਹੀਂ, ਕਿਹੜਾ ਕੋਈ ਡਰ ਹੈ ਇੱਥੇ।
ਕੱਲੀ ਨੂੰ ਨਹੀਂ ਤੋਰਦੇ।
ਹਾਂ, ਤੁਹਾਡੀ ਇੱਛਾ ਹੈ।
ਇਹ
ਮੈਂ ਕਿਹਾ ਮੁੜਦੀ ਤਾਂ
ਓਏ, ਇਹ ਭਾਈ ਇੰਨਾ ਟਾਈਮ ਨਹੀਂ ਹੈਗਾ ਤੁਹਾਡੇ ਕੋਲੇ।
ਨਾ, ਮੈਂ ਗੁੜਦੀ ਤਾਂ ਮੂੰਹ ਚੱਕ
ਜੇ ਤਾਂ ਫਲ ਪਾਉਣਾ ਠੀਕ ਹੈ, ਨਹੀਂ ਅੰਬ ਮੇਰਾ ਵਾਪਸ ਕਰੋ।
ਬਾਬਾ ਨਹੀਂ, ਨਹੀਂ ਬਾਬਾ।
ਕਿਸੇ ਦੇ ਹੋਰ ਪਾ ਦੂੰ, ਇਹੀ ਜੋ ਉਹਦਾ ਕੇਲੇ ਅੰਬ ਨੇ ਸਾਡੇ ਕੋਲੇ।
ਬਾਬਾ, ਤੂੰ ਪਾਣੀ ਦੇ ਵਾਸਤੇ ਲੈ।
ਸਾਈਡ ਤੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਬਸ, ਫਲ ਪੈ ਗਿਆ, ਪਿੱਛੇ ਹੋ ਜਾਓ।
ਉਂਗਲੀ ਨਾ ਲਾਇਆ ਦੂਜਾ ਗੋਦੀ 'ਚ ਜਵਾਕ।
ਪਰੇ ਹਟ ਜਾ, ਇੱਧਰ ਨਾ ਵਿੱਚ ਨਾ ਪਈ ਸਾਡੇ। ਸੇਵਾਦਾਰੋ, ਇੱਕ ਮਿੰਟ। ਲੈ ਵੀ ਕੋਈ ਕਣ ਪਾਏ ਨੇ ਕਿਸੇ ਨੇ, ਕੁੜੀ ਨਾ ਫਸਦੀ ਹੋਵੇ, ਮੁੰਡੇ ਦੇ ਕਣ ਨੇ, ਪਰ ਮੈਂ ਇਹੋ ਜਿਹੇ ਪੁੱਛਾਂ ਕੱਢਦਾ ਨਹੀਂ।